ਕਿਨੇ ਗੁਰੂ ਕੰਨਿਓ ਮੂੰਹ ਮੋੜ ਲਿਆ ਮਾਫ ਕਰਨਾ ਧਿਆਨ ਨਾਲ ਮੇਰੀ ਗੱਲ ਨੂੰ ਧਿਆਨ ਨਾਲ ਸੁਣਨਾ ਤੁਸੀਂ ਗੁਰੂ ਕੰਨਿਓ ਮੂੰਹ ਮੋੜ ਲਿਆ ਪਰ ਜੇ ਤੁਸੀਂ ਜ਼ਿੰਦਾ ਹੋ ਜੇ ਤੁਸੀਂ ਜੁਨੇ ਹੋ ਜੇ ਤੁਹਾਡੇ ਚ ਲਾਈਫ ਹੈ ਕਿਉਂਕਿ ਗੁਰੂ ਨੇ ਤੁਹਾਡੇ ਕੰਨਿਓ ਹਲੇ ਮੂੰਹ ਨਹੀਂ ਮੋੜਿਆ ਮਾਫ ਕਰਨਾ ਗੁਰੂ ਦਾ ਇੰਨਾ ਪਿਆਰ ਆ ਤੁਹਾਡੇ ਨਾਲ ਗੁਰੂ ਇਸ ਤਰੀਕੇ ਨਾਲ ਤੁਹਾਨੂੰ ਪਿਆਰ ਦੇ ਵਿੱਚ ਉਸਨੇ ਬੰਨਿਆ ਵਿਆ ਕਿ ਤੁਸੀਂ ਉਸ ਕੰਨਿਓ ਮੂੰਹ ਮੋੜ ਲਿਆ ਪਰ ਗੁਰੂ ਨੇ ਤੁਹਾਡੇ ਕੰਨਿਓ ਮੂੰਹ ਨਹੀਂ ਮੋੜਿਆ ਤੋ ਅੱਜ ਅਸੀਂ ਜੇ ਜ਼ਿੰਦਾ ਹਾਂ ਮਾਫ ਕਰਨਾ ਇਸ ਕਰਕੇ ਜ਼ਿੰਦਾ ਕਿ ਅਸੀਂ ਬੇਮੁਖ ਹੋ ਗਏ ਆ ਪਰ ਗੁਰੂ ਬੇਮੁਖ ਨਹੀਂ ਹੋਇਆ ਨਾ ਹੋ ਸਕਦਾ ਉਹਦਾ ਇਹ ਕੈਰੈਕਟਰ ਹੀ ਨਹੀਂ ਹੈ ਗੁਰੂ ਦਾ ਕਿ ਉਹ ਬੇਮੁਖ ਹੋ ਜਾਵੇ ਉਹ ਕਿਸੇ ਦੇ ਵਿਰੋਧ ਚ ਖੜਾ ਹੋ ਜਾਏ ਉਸਦਾ ਕੈਰੈਕਟਰ ਹੀ ਨਹੀਂ ਇਹ ਉਸਦਾ ਚਿੰਨ੍ਹ ਹੀ ਨਹੀਂ ਇਹ ਉਸਦੀ ਫਿਤਰਤ ਹੀ ਨਹੀਂ ਹੈ ਤੋ ਇਸ ਕਰਕੇ ਅੱਜ ਜਿਹੜਾ ਸਿੱਖ ਹੈ ਉਹ ਦੁਨੀਆ ਵਿੱਚ ਇਸ ਕਰਕੇ ਜਿਉਂਦਾ ਫਕਰ ਮਤ ਕਰਨਾ ਇਸ ਗੱਲ ਦਾ ਫਖਰ ਮਤ ਕਰਨਾ ਕਿ ਸਾਡੇ ਕੋਲ ਕੋਈ ਇਸ ਕਿਸਮ ਦੀ ਕਲਾ ਵੀ ਅਸੀਂ ਸਿੱਖਾਂ ਨਹੀਂ ਸਾਡੇ ਤੇ ਰਹਿਮਤ ਆ ਉਸ ਸਾਡੇ ਤੇ ਰਹਿਮਤ ਆ ਸਾਡੇ ਤੇ ਦਇਆ ਆ ਸਾਡੇ ਤੇ ਦ੍ਰਿਸ਼ਟੀ ਹੈ ਗੁਰੂ ਦੀ ਤੇ ਅਸੀਂ ਸਿੱਖ ਆਂ ਔਰ ਸਿੱਖ ਦਿਖਦੇ ਆਂ ਔਰ ਇਹੇ ਕਰਕੇ ਜਦੋਂ ਸਿੱਖੀ ਸਾਡੇ ਚ ਜਾਗ ਰੂਪ ਹੁੰਦੀ ਆ ਤਾਂ ਅਸੀਂ ਵਿਲੱਖਣ ਕੰਮ ਕਰਦੇ ਆਂ ਕਿਸ ਤਰ੍ਹਾਂ ਵਿਲੱਖਣ ਕੰਮ ਕਰਦੇ ਆਂ ਖਾਲਸਾ ਏਡ ਸੁਸਾਇਟੀ ਆ ਉਸਤੇ ਸਿੱਖਾਂ ਨੂੰ ਫਕਰ ਹੋਣਾ ਚਾਹੀਦਾ ਜਿੱਥੇ ਕਿਤੇ ਮੁਸੀਬਤ ਹੁੰਦੀ ਹੈ ਜਿੱਥੇ ਭੁੱਖਮਰੀ ਹੁੰਦੀ ਹੈ ਜਿੱਥੇ ਪਾਣੀ ਪੀਣ ਨੂੰ ਮਿਲਦਾ ਨਹੀਂ ਜਿੱਥੇ ਕੱਪੜੇ ਪਾਉਣ ਨੂੰ ਮਿਲਦੇ ਨਹੀਂ ਜਿੱਥੇ ਮਕਾਨ ਪੈਣ ਨੂੰ ਰਹਿਣ ਦਾ ਨਹੀਂ ਉਹ ਉੱਥੇ ਜਾਂਦੇ ਬੰਗਲਾਦੇਸ਼ ਜਾਂਦੇ ਉਹ ਸੀਰੀਆ ਜਾਂਦੇ ਜਿੱਥੇ ਬੰਬ ਵਰਸ ਰਹੇ ਆ ਲੜਾਈਆਂ ਹੋ ਰਹੀਆਂ ਕਤਲੋਬਾਰਤ ਹੋ ਰਹੀ ਆ ਉਹ ਗੁਰੂ ਦੀ ਰਹਿਮਤ ਹੈ ਉੱਥੇ ਗੁਰੂ ਵਸ ਰਿਹਾ ਗੁਰੂ ਆਪ ਦੀ ਗੁਰੂ ਦੀ ਧਿਕ ਹੈ ਜੇ ਹੈ ਮਤਲਬ ਦਿਬ ਦ੍ਰਿਸ਼ਟੀ ਜਿਵੇਂ ਇਹਨਾਂ ਨੇ ਕਿਹਾ ਸੀ ਤਾਂ ਉਸ ਨੂੰ ਤੁਸੀਂ ਦੇਖ ਸਕਦੇ ਹੋ ਉਸ ਨੂੰ ਰਿਅਲਾਈਜ਼ ਕਰ ਸਕਦੇ ਹੋ ਆਨੰਦ ਆਨੰਦ ਦੇ ਵਿੱਚ ਆ ਸਕਦੇ ਤਾਂ ਮੈਂ ਦੱਸ ਰਿਹਾ ਸੀ ਸਤ ਕੀ ਚੀਜ਼ ਹੈ lettes see ਜੇ ਤੁਸੀਂ ਗਾਂਧੀ ਨੂੰ ਪੜੋ بار بار ਉਹ ਸੱਚ ਦੀ ਗੱਲ ਕਰਦਾ ਮਾਫ ਕਰਨਾ ਗੁਰੂ ਨਾਨਕ ਉਸ ਤੋਂ ਪਹਿਲਾਂ ਵੀ ਪੈਗੰਬਰਾਂ ਨੇ ਰਿਸ਼ੀਆਂ ਮੂਨੀਆਂ ਨੇ ਭਗਤਾਂ ਸੰਤਾਂ ਨੇ ਸੱਚ ਦੀ ਗੱਲ ਬੜੀ ਕਹੀ ਹੈ ਪਰ ਗੁਰੂ ਨਾਨਕ ਉਹ ਸੱਚ ਦੀ ਗੱਲ ਨੂੰ ਕਿਤੇ ਉੱਪਰ ਲੈ ਗਿਆ ਗੁਰੂ ਨਾਨਕ ਕਿਵੇਂ ਉੱਪਰ ਲੈ ਗਿਆ ਗੁਰੂ ਨਾਨਕ ਕਹਿੰਦਾ ਸੱਚ ਕੁਝ ਨਹੀਂ ਹੈ ਸੱਚ ਦੇ ਉੱਪਰ ਕੀ ਹੈ ਸੱਚਾ ਆਚਾਰ ਹੈ truth is higher higher still is truthful living ਸਭ ਤੋਂ ਔਖਾ ਕੰਮ ਸਭ ਤੋਂ ਔਖਾ ਮਾਰਗ ਹੈ ਸਭ ਤੋਂ ਡਿਫਿਕਲਟ ਪ੍ਰੋਸੈਸਰ ਲਾਈਫ ਦਾ ਇਸ ਤੋਂ ਇਸ ਤੋਂ ਔਖੀ ਹੋਰ ਕੋਈ ਚੀਜ਼ ਨਹੀਂ ਸਚਾਈ ਤੇ ਪਹਿਰਾ ਦੇਣਾ ਸਚਾਈ ਕਹੀ ਜਾਣੀ ਕੀ ਆ ਜੀ ਇਹ ਮੈਨਮੇਡ ਆ ਕਿਵੇਂ ਮੈਨਮੇਡ ਆ 2+2=4 ਇਹ ਸਾਰੇ 2.5 ਹਜ਼ਾਰ ਸਾਲ ਦਾ ਮਨੁੱਖ ਦਾ ਇੱਕ ਮਤਲਬ ਕਾਰਡ ਆ ਤਾਂ ਕਿ ਜਿਹੜੀ ਸਮਾਜ ਆ ਉਸ ਨੂੰ ਚਲਾਉਣਾ ਬੈਂਕ ਚਲਾਉਣੇ ਆ ਤੁਸੀਂ ਵਿਆਜ ਲੈਣਾ ਮਤਲਬ ਇਸ ਕਿਸਮ ਦੇ ਲੋਕਾਂ ਦੀ ਕਾਰਡ ਆ 2+2 5ਵੀਂ ਹੋ ਸਕਦੇ ਸੀ ਪਰ ਗੁਰੂ ਦਾ 13 ਤਾਂ ਹੀ ਮਕਾਦਮਾ ਕਰ। ਦੇਖੋ ਕਿ ਅਸੀਂ ਖੂਬਸੂਰਤੀ ਹੈ ਦੱਸ ਰਿਹਾ ਬਾਰ-ਬਾਰ ਦੱਸੀ ਜਾ ਰਹੀ ਹੈ ਸਿੱਖ ਨੂੰ ਸਿੱਖ ਸੁਣ ਨਹੀਂ ਰਿਹਾ। ਗੁਰੂ ਉਸ 13 ਦੇ ਉੱਤੇ ਗੱਲ ਹੀ ਖਤਮ ਕਰ ਦਿੰਦਾ 13-13 ਗੱਲ ਜੋੜ ਦਿੰਦਾ ਰੱਬ ਦੇ ਨਾਲ। ਰੱਬ ਰੱਬ ਦੇ ਨਾਲ ਗੁਰੂ ਛੋੜ ਰਿਹਾ ਇਨਸਾਨ ਨੂੰ ਜੋੜ ਰਿਹਾ ਆਪਣੇ ਸਿੱਖ ਨੂੰ ਜੋੜ ਰਿਹਾ ਆਪਣੇ ਫਾਲੋਅਰ ਨੂੰ ਪਰ ਅਸੀਂ ਉਸ ਦੀ ਗੱਲ ਨੂੰ ਸਮਝਣ ਦੇ ਯਾਦਾ ਕਾਬਲੇ ਨਹੀਂ ਜਾਂ ਅਸੀਂ ਬੇਮੁਖ ਹੋਏ ਹੋਏ ਜਾਂ ਆਪਣੇ ਸਵਾਰਥਾਂ 'ਚ ਇੰਨੇ ਰੁੱਝੇ ਹੋਏ ਹਾਂ ਮਾਫ ਕਰਨਾ